ਸਾਡੇ ਟੋਰਾਂਟੋ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ CT scanner ਲਾ ਦਿੱਤਾ ਗਿਆ ਹੈ। ਇਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ 3D portable image ਲੈ ਕੇ ਦੇਵੇਗਾ। ਹੁਣ ਜਿਹੜਾ ਤੁਹਾਡਾ ਕੈਰੀ ਔਨ ਬੈਗ ਹੈ, ਜਿਹੜਾ ਤੁਸੀਂ ਨਾਲ ਲੈ ਕੇ ਜਾਂਦੇ ਹੋ ਉੱਪਰ, ਦੋ ਟੈਚੀ ਤਾਂ ਤੁਸੀਂ 23 23 ਕਿਲੋ ਵਾਲੇ, ਦੋ ਦੋ ਟੈਚੀ ਤਾਂ ਆਪਾਂ ਹੇਠਾਂ ਹੀ ਜਮ੍ਹਾਂ ਕਰਾ ਦਿੰਦੇ ਆ। ਇੱਕ 12 ਤੇ 14 ਕਿਲੋ ਦਾ ਇੱਕ ਹੋਰ ਭਰਿਆ ਨਾਲ ਹੁੰਦਾ ਆਪਣੇ, ਜਿਹਦੇ ਵਿੱਚ 7 ਕਿਲੋ ਭਾਰ ਅਲਾਊਡ ਹੁੰਦਾ, ਪਰ ਹੁੰਦਾ ਉਹ ਚ 12 13 ਕਿਲੋ ਹੀ ਆ। ਉਹ ਐਵੇਂ ਜੈਕਟਾਂ ਜੂਕਟਾਂ ਹੱਥਾਂ ਤੇ ਵੀ ਰੱਖੀਆਂ ਹੁੰਦੀਆਂ, ਦੋ ਤਿੰਨ ਪਾਈਆਂ ਵੀ ਹੁੰਦੀਆਂ, ਉਹ ਜਾਣੀਆਂ ਤਾਂ ਸਾਰੀਆਂ ਹੀ ਹੁੰਦੀਆਂ, ਪਰ ਉਹ ਚਲੋ ਆਪਾਂ ਲੈ ਜੰਨੇ ਆ ਉੱਪਰ। ਫਿਰ ਉਹ ਚੋਂ ਸਮਾਨ ਕਢਾਉਂਦੇ ਆ ਉਹ। ਉਹ ਕਹਿੰਦੇ ਜੇ ਕੋਈ ਗੋਲੀਆਂ ਨੇ, ਦਵਾਈ ਹੈ ਤੁਹਾਡੀ, ਉਹ ਬਾਹਰ ਕੱਢੋ, ਇੱਕ ਪਲਾਸਟਿਕ ਦੇ ਲਿਫਾਫੇ 'ਚ ਪਾਓ। ਫਿਰ ਤੁਹਾਡਾ ਜੇ ਲੈਪਟਾਪ ਆ, ਆਈਪੈਡ ਆ, ਉਹ ਤੁਸੀਂ ਬਾਹਰ ਕੱਢਣਾ ਹੁੰਦਾ, ਚਾਰਜਰ ਬਾਹਰ ਕੱਢਣੇ ਹੁੰਦੇ ਨੇ। ਜੇ ਕੋਈ ਕਿਸੇ ਆਈਟਮ ਦੇ ਵਿੱਚ ਸੈੱਲ ਪੈਂਦਾ ਤੇ ਸੈੱਲ ਬਾਹਰ ਕੱਢ ਕੇ ਰੱਖਣਾ ਹੁੰਦਾ। ਸੋ ਉਹ ਸਾਰਾ ਕੁਝ ਤੁਹਾਨੂੰ ਕਹਿੰਦੇ ਆ ਕਰੋ। ਫਿਰ ਉਹ ਟੋਕਰੀਆਂ ਜਿਹੀਆਂ ਦੇ ਦਿੰਦੇ ਆ ਪਲਾਸਟਿਕ ਦੀਆਂ, ਉਹਨਾਂ ਦੇ ਵਿੱਚ ਸਮਾਨ ਆਪਾਂ ਟਿਕਾਉਂਦੇ ਆ। ਫਿਰ ਸਕੈਨ ਹੁੰਦਾ, ਫਿਰ ਤੁਹਾਨੂੰ ਜਾ ਕੇ ਉਹ ਬੈਲਟਾਂ ਵੀ ਲਵਾ ਲੈਂਦੇ ਆ, ਜੁੱਤੀਆਂ ਵੀ ਲਵਾ ਲੈਂਦੇ ਆ। 15 ਮਿੰਟ ਲੱਗ ਜਾਂਦੇ ਆ। ਮੇਰੀ ਇੱਕ ਵਾਰੀ ਬੈਲਟ ਹੀ ਰਹਿ ਗਈ ਸੀ ਉਹਦੇ ਵਿੱਚ। ਮੁੜ ਕੇ ਪਤਾ ਲੱਗਿਆ ਜਦੋਂ ਪੈਂਟ ਡਿੱਗਦੀ ਫਿਰੇ, ਮੈਂ ਕਿਹਾ ਓਹੋ, ਬੈਲਟ ਤਾਂ ਉੱਥੇ ਹੀ ਰਹਿ ਗਈ ਸੀ। ਇੱਦਾਂ ਸਮਾਨ ਵੀ ਕਈ ਰਹਿ ਜਾਂਦਾ। ਤੇ ਉਹ ਹੁਣ ਉਹ ਤੁਹਾਨੂੰ ਸਮਾਨ ਹੁਣ ਕੱਢਣਾ ਨਹੀਂ ਪਵੇਗਾ। ਅਜੇ ਸਿਰਫ ਇਹ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਕੀਤਾ ਗਿਆ ਹੈ। 3D scanner ਉਹਨਾਂ ਨੇ ਲਾ ਦਿੱਤਾ ਹੈ। ਤੁਹਾਨੂੰ ਸਮਾਨ ਕੱਢਣ ਦੀ ਲੋੜ ਨਹੀਂ, ਇਦਾਂ ਹੀ ਉਹ ਵਿੱਚ ਰੱਖ ਦਿਓ। ਉਹਦੇ ਵਿੱਚ ਸਕੈਨਰ, ਜਿਵੇਂ ਆਪਾਂ ਬਾਡੀ ਸਕੈਨ ਕਰਦੇ ਹਾਂ, ਇਉਂ ਹੀ ਉਹ ਤੁਹਾਡਾ ਸਮਾਨ ਸਕੈਨ ਕਰ ਸਕਦੇ ਨੇ। ਸੋ ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਏਗਾ, 3D image ਬਣਾਏਗਾ ਉਹ। ਨਵੀਂ ਟੈਕਨੋਲੋਜੀ ਹੈ, ਐਫੀਸ਼ੀਐਂਸੀ ਇਸ ਦੇ ਵਿੱਚ ਬਹੁਤ ਹੈ। ਰੋਲ ਆਊਟ ਪਲਾਨ ਇਹ ਹੈਗਾ ਕਿ ਇਹਨੂੰ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਲਿਆਂਦਾ ਜਾ ਰਿਹਾ ਹੈ। ਫਿਰ ਇਸ ਤੋਂ ਬਾਅਦ ਇਸ ਨੂੰ ਬਾਕੀ ਦੇ ਏਅਰਪੋਰਟਸ ਦੇ ਉੱਤੇ ਹੌਲੀ ਹੌਲੀ ਇੰਟਰੋਡਿਊਸ ਕਰ ਦਿੱਤਾ ਜਾਏਗਾ। ਫਿਊਚਰ ਐਕਸਪੈਂਸ਼ਨ ਇਹਦੇ ਵਿੱਚ ਰੱਖਿਆ ਹੋਇਆ। CT scan ਇਹ ਲੱਗਣਗੇ ਤੁਹਾਡੇ ਟੈਚੀ ਦਾ। ਤੁਹਾਡਾ CT scan ਹੋਵੇ ਨਾ ਹੋਵੇ, ਤੁਹਾਨੂੰ 2-2 ਸਾਲ ਦੀ ਵੇਟ ਭਾਵੇਂ ਕਰਨੀ ਪਵੇ, ਪਰ ਤੁਹਾਡੇ ਸਮਾਨ ਦੀ CT scan ਉਸੇ ਵੇਲੇ ਹੋ ਜਾ ਕਰਨੀ ਹੈ। ਸਾਰਾ ਸਮਾਨ ਤੁਹਾਡਾ CT scan ਕਰਕੇ ਉਹਨਾਂ ਨੇ ਤੁਹਾਨੂੰ ਰਿਪੋਰਟ ਦੇ ਦਿਆ ਕਰਨੀ ਹੈ ਕਿ ਇਹਦੇ ਮਿਹਦੇ ਦੇ ਵਿੱਚ ਤੁਸੀਂ ਆਲੂਆਂ ਵਾਲੇ ਪਰੌਂਠੇ ਲੁਕੋਏ ਹੋਏ ਆ, ਇਹਦੇ ਲਿਵਰ ਦੇ ਵਿੱਚ ਇਸ ਵੇਲੇ 5 ਕਿਲੋ ਤੁਸੀਂ ਉਹਦੇ ਵਿੱਚ <laughs> 5 ਕਿਲੋ ਕਰੇਲੇ ਦੱਬੇ ਹੋਏ ਆ, ਉਹ ਸਾਰਾ ਕੁਝ ਨਿਕਲ ਆਏਗਾ।